ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਵੀਰ ਜੀ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਰ ਜੀ ਸ਼ੇਅਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਚੰਗੀ ਤੋਂ ਚੰਗੀ ਵੀਰਾਂ ਦੀ ਸੇਵਾ ਵਿੱਚ ਕੋਈ ਮੱਝ ਗਾਂ ਵੀਰਾਂ ਨੂੰ ਵਿਖਾ ਸਕੀਏ। ਤੇ ਵੀਰ ਜੀ, ਨਾਮ ਐਡਰੈਸ ਨੋਟ ਕਰ ਲਓ ਪਹਿਲਾਂ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਵੀਰ ਜੀ ਲੋਪੋਕੇ ਚੋਗਾਵਾਂ। ਤੇ ਵੀਰ ਜੀ, ਫੋਨ ਨੰਬਰ ਹੈਗਾ ਜੇ ਪਚਾਨਵੇਂ ਨੌ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ। ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਤਿੰਨ ਮੱਝਾਂ ਤੇ ਇੱਕ ਵੈੜ। ਤੇ ਵੀਰ ਜੀ, ਐਂਡ ਤੱਕ ਵੀਡੀਓ ਤੱਕ ਬਣੇ ਰਹੋ ਤੇ ਤੁਹਾਨੂੰ ਆਪਾਂ ਵਿਖਾਉਣੇ ਆ, ਕੱਲੀ ਕੱਲੀ ਬਾਰੇ ਦਿੰਦੇ ਆ ਡਿਟੇਲ। ਤੇ ਆ ਪਹਿਲੇ ਨੰਬਰ ਤੇ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ। ਆ ਵੇਖੋ ਵੀਰ ਜੀ, ਦੂਜਾ ਸੂਆ ਝੋਟੀ ਸੂਈ, ਚੰਗੀ ਥੱਲਿਓਂ ਸਾਫ਼ ਤਿਆਰ ਆ ਝੋਟੀ। ਇਹ ਵੀਰ ਜੀ ਅੱਜ ਹੀ ਆਈ ਝੋਟੀ ਆਪਣੇ ਫਾਰਮ ਤੇ। ਤੇ ਇਹ ਵੀਰ ਜੀ ਹਾਲ ਦੀ ਘੜੀ ਝੋਟੀ ਥੱਲੇ ਦੁੱਧ ਹੈਗਾ ਅੱਠ ਕਿੱਲੋ। ਤੇ ਬਾਕੀ ਉਹਨਾਂ ਵੀਰਾਂ ਦੀ ਸਾਂਭ, ਬੰਦਾ ਬੁੰਦਾ ਹੈ ਨਹੀਂ, ਭੱਜ ਗਿਆ, ਤਾਂ ਕਰਕੇ ਉਹਨਾਂ ਵੀਰਾਂ ਨੇ ਵੇਚੀ ਆ। ਤੇ ਵੀਰ ਜੀ, ਜੇ ਕੋਈ ਸਾਂਭੂਗਾ ਤਾਂ ਦੁੱਧ ਦਸ ਕਿੱਲੋ ਝੋਟੀ ਕੱਢਣ ਵਾਲੀ ਆ। ਚੋਣ ਚਵਾਈ ਬਿਲਕੁਲ ਵੀਰ ਜੀ ਸਾਫ਼ ਆ, ਥੱਲੇ ਤੋਂ ਬਹੁਤ ਹੀ ਖੂਬਸੂਰਤ ਤਿਆਰ ਹੋਈ ਆ। ਤੇ ਵੀਰ ਜੀ ਅੱਜ ਹੀ ਝੋਟੀ ਆਈ ਹੈ ਸਵੇਰੇ, ਬਹੁਤ ਲੇਟ ਦੀ ਚੋਈ ਆ ਤੇ ਫਿਰ ਵੀ ਬਹੁਤ ਤਿਆਰ। ਥਣ ਚੱਡਾ ਵੇਖੋ ਬਹੁਤ ਸਾਫ਼ ਹੈ ਅੱਗੋਂ ਵੇਖੋ ਵੀਰ ਜੀ, ਕੱਲਾ ਕੱਲਾ ਥਣ ਲੱਗਾ ਆ। ਸਿਰ ਮੂੰਹ ਦੀ ਵੀ ਵੀਰ ਜੀ ਬਹੁਤ ਸਾਫ਼ ਹੈ ਝੋਟੀ। ਇਹਦਾ ਬੱਚਾ ਵੀਰ ਜੀ ਆ ਜੇ, ਇਹ ਲਾ ਲਓ ਕੋਈ ਮਹੀਨੇ ਦਾ ਲਾ ਲਓ, ਡੇਢ ਦਾ ਲਾ ਲਓ, ਤੇ ਕੋਈ ਪੰਜ ਸੱਤ ਦਿਨ ਵੱਧ ਘੱਟ ਵੀ ਹੋ ਸਕਦਾ ਆ। ਤੇ ਬਾਕੀ ਚੋਣ ਚਾਣ ਵੀਰ ਜੀ ਝੋਟੀ ਬਹੁਤ ਠੰਡੀ ਸੀਲ ਆ। ਇਹਦਾ ਮੁੱਲ ਕਰਨ ਨੂੰ ਤੇ ਵੀਰ ਜੀ ਝੋਟੀ ਦਾ ਭਾਵੇਂ ਅੱਸੀ ਕਰ ਲਈਏ, ਪਝੱਤਰ ਕਰ ਲਈਏ, ਇਹ ਸੱਤਰ ਹਜ਼ਾਰ ਚੋਂ ਵੀਰ ਜੀ ਮਾਣ ਤਾਨ ਹੋ ਜਾਊਗਾ ਵੀਰਾਂ ਭਰਾਵਾਂ ਦਾ, ਸੱਤਰ ਹਜ਼ਾਰ ਚੋਂ ਮਾਣ ਤਾਨ ਹੋ ਜਾਊਗਾ। ਬਾਕੀ ਦੁੱਧ ਨੂੰ ਵੀਰ ਜੀ ਝੋਟੀ ਬਹੁਤ ਖੜੀ, ਕੱਦ ਕਾਠ ਬੇਲ ਵੀ ਬਹੁਤ ਚੰਗਾ ਝੋਟੀ ਦਾ, ਤੇ ਥੱਲਿਓਂ ਬਹੁਤ ਹੀ ਕਮਾਲ ਦੀ, ਲੇਵੇ ਦੀ ਬਹੁਤ ਸਾਫ਼ ਹੈ ਝੋਟੀ ਵੀਰ ਜੀ। ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਸੱਤਰ ਚੋਂ ਮਾਣ ਤਾਨ ਵੀਰ ਦਾ ਕਰਾਂਗੇ ਕਿਸੇ ਦਾ। ਤੇ ਵੀਰ ਜੀ ਦੂਜੇ ਨੰਬਰ ਤੇ ਆ ਗਈ ਆ ਚੰਗੇ ਵੱਡੇ ਰਿਕਾਰਡ ਵਾਲੀ ਵੀਰ ਜੀ। ਇਹ ਮੈਂਹ ਦਾ ਸੱਜਰ ਦਾ ਰਿਕਾਰਡ ਵੀਰ ਜੀ ਬਾਈ ਕਿੱਲੋ ਦਾ ਜੇ, ਬਾਈ ਕਿੱਲੋ ਵੀਰ ਜੀ ਸੱਜਰ ਮੈਂਹ ਦੁੱਧ ਦਿੰਦੀ ਰਹੀ ਏ। ਤੇ ਹੁਣ ਵੀਰ ਜੀ ਮੈਂਹ ਥੱਲੇ ਦਸ ਕਿੱਲੋ ਦੁੱਧ ਤਿਆਰ ਜੇ। ਤੇ ਵੀਰ ਜੀ ਚਾਰ ਮਹੀਨੇ ਪਿਛਲੇ ਜੂਨ ਮਹੀਨੇ ਦੀ, ਛੇਵੇਂ ਮਹੀਨੇ ਦੀ ਚਾਰ ਜੂਨ ਦੀ ਗਾਂ ਵੀ ਮੱਝ ਬਣੀ ਜੇ ਵੀਰ ਜੀ। ਤੇ ਚੰਗੇ ਵੱਡੇ ਕੱਦ ਕਾਠ ਵਾਲੀ ਆ। ਅਜੇ ਆਉਣ ਕਰਕੇ ਵੀਰ ਜੀ ਆਪਣੇ ਫਾਰਮ ਤੇ ਜੇ ਤਾਜ਼ੀਆਂ ਆਈਆਂ, ਤਾਂ ਕਰਕੇ ਥੋੜ੍ਹਾ ਜਿਹਾ ਲੱਪੇ ਲੁੱਪੇ ਜਿਹੇ ਨੇ, ਪੱਠੇ ਪੁੱਠੇ ਥੋੜ੍ਹੇ ਘੱਟ ਖਾਂਦੀਆਂ ਰਹੀਆਂ ਵਾ। ਤੇ ਵੀਰ ਜੀ ਇਹ ਮੈਂਹ ਦਾ ਉਹ ਬੱਚਾ ਵਾ, ਉਹ ਵੀ ਪੂਰਾ ਤਕੜਾ ਸਾਂਭਿਆ ਜੇ ਕਿਸੇ ਨੇ, ਤੇ ਸਾਂਭ ਸੂੰਭ ਵੀਰਾਂ ਦੀ ਬੜੀ ਆ। ਤੇ ਮੁੱਲ ਕਰਨ ਨੂੰ ਵੀਰ ਜੀ ਇਹਦਾ ਭਾਵੇਂ ਪਚਾਸੀ ਕਰ ਲਈਏ, ਅੱਸੀ ਹਜ਼ਾਰ ਦੀ ਮੈਂਹ ਦੇ ਦਾਂਗੇ। ਤੇ ਵੀਰ ਜੀ ਜੇ ਕਿਸੇ ਨੇ ਬੱਚਾ ਨਾ ਖੜਨਾ ਹੋਵੇ ਤੇ ਦਸ ਹਜ਼ਾਰ ਵਿੱਚੋਂ ਲੈਸ ਹੋ ਜਾਊਗਾ। ਆਹ ਬੱਚਾ ਜੇ ਨਾ ਖੜਨਾ ਹੋਵੇ, ਉਹ ਤਾਂ ਬੱਚੇ ਤੇ ਮਿਲਦੀ ਆ, ਜੇ ਕੋਈ ਬੱਚੇ ਤੋਂ ਬਿਨਾਂ ਚੋਲੂਗਾ, ਬਾਕੀ ਆਂਦੀ ਕੁਛ ਨਹੀਂ, ਭਾਵੇਂ ਇਹਨੂੰ ਪਹਾੜੇ ਤੇ ਵੀ ਚੋਲੋ, ਦਿਹਾੜੀ ਦਾ ਟੀਕਾ ਲਵਾਊਗੀ, ਕੋਈ ਨਹੀਂ ਬੱਚੇ ਤੇ ਆ ਜਾਊਗੀ। ਤੇ ਦਸ ਹਜ਼ਾਰ ਦਾ ਵੀਰ ਜੀ ਵਿੱਚੋਂ ਬੱਚਾ ਕੱਟਿਆ ਜਾਊਗਾ। ਤੇ ਜੇ ਕੋਈ ਬੱਚਾ ਨਾਲ ਹੀ ਖੜਨਾ ਫਿਰ ਅੱਸੀ ਹਜ਼ਾਰ ਦੀ ਮੈਂਹ ਦੇ ਦਾਂਗੇ। ਵੀਰ ਜੀ ਸੱਜਰ ਮੈਂਹ ਦਾ ਬਾਈ ਕਿਲੋ ਦਾ ਰਿਕਾਰਡ ਜੇ, ਬਾਈ ਕਿਲੋ ਦੁੱਧ ਮੈਂਹ ਦਿੰਦੀ ਰਹੀ ਜੇ। ਬਹੁਤ ਹੀ ਵੱਡੇ ਕੱਦ ਕਾਠ ਵਾਲੀ ਤੇ ਬੇਲ ਦੀ ਲੰਮੀ ਚੰਗੇ ਰਿਕਾਰਡ ਦੀ ਹੈ। ਵੇਖੋ ਵੀਰ ਜੀ, ਚੰਗਾ ਵੱਡਾ ਕੱਦ ਆ, ਵੇਖੋ ਤੇ ਤੀਜਾ ਸੂਆ ਵੀਰ ਜੀ ਮੈਂਹ ਦਾ ਜੀ। ਤੇ ਤੀਜੇ ਨੰਬਰ ਤੇ ਵੀਰ ਜੀ ਆ ਗਈ ਆ ਵੀਰ ਜੀ ਖੀਰੀ ਝੋਟੀ, ਅਜੇ ਦੋਂਦੀ ਦੀਆਂ ਦੰਦੀਆਂ ਪੁੱਟਣ ਡਈ ਜੇ। ਜਿਹੜਾ ਕੋਈ ਵੀਰ ਭਰਾ ਆਖੇ ਆਪਾਂ ਉਹਨੂੰ ਚੈੱਕ ਵੀ ਕਰਾ ਦਾਂਗੇ। ਤੇ ਇਹ ਵੀਰ ਜੀ ਕੱਲ੍ਹ ਦੀ ਸੂਈ ਜੇ ਰਾਤ ਦੀ, ਅਜੇ ਥੋੜ੍ਹੀ ਝੋਟੀ ਵੀਰ ਜੀ ਸੂਚ ਆਈ ਆ। ਚੰਗਾ ਕੱਦ ਵੇਖੋ ਵੀਰ ਜੀ। ਇਹ ਵੀਰ ਜੀ ਸਭ ਤੋਂ ਵੱਡੀ ਗੱਲ ਇਹ ਜੇ ਵੀ ਆਪਾਂ ਇੱਕੇ ਘਰੋਂ ਲਈਆਂ ਜੇ ਇਹ ਦੋਵੇਂ ਜੋੜੀ। ਤੇ ਵੀਰ ਜੀ ਇਸੇ ਮੈਂਹ ਦੀ ਪਹਿਲੇ ਸੂਏ ਦੀ ਕੱਟੀ ਜੇ, ਐਰਕਾ ਤਿੰਨਾਂ ਸਾਲਾਂ ਦੀ ਹੋਈ ਜੇ। ਇਸੇ ਮੈਂਹ ਵੱਡੀ ਦੀ ਕੱਟੀ ਝੋਟੀ ਜੇ ਤੇ ਐਰ ਸੂਈ ਜੇ। ਤੇ ਆਹ ਵੀਰ ਜੀ ਇਹਦੇ ਮਗਰ ਕੱਟੀ ਆ, ਆਹ ਵੇਖੋ, ਆਹ ਵੇਖੋ ਮਗਰ ਕੱਟੀ ਆ। ਤੇ ਵੀਰ ਜੀ ਕੱਟੀ ਵੀ ਪਿਓਰ ਪਿਓਰ ਮੋਹਰਾ ਦੀ ਜੇ, ਇੱਕ ਵਾਲ ਪੂਛ ਚਿੱਟਾ ਨਹੀਂ ਹੈਗਾ ਤੇ ਸੇਮ ਹੀ ਝੋਟੀ ਜੇ। ਵੀਰ ਜੀ ਇਹਦੀ ਝੋਟੀ ਰਾਤ ਦੀ ਸੂਈ ਆ, ਥੋੜ੍ਹੀ ਲੱਪੇ 'ਚ ਆਈ ਆ, ਅਜੇ ਥੋੜ੍ਹਾ ਜਿਹਾ ਨਾ ਕਰਦੀ ਜੇ ਦੂਸਰਾ ਮਰਾ ਔਲ। ਬਾਕੀ ਥਣ ਚੱਡਾ ਝੋਟੀ ਨੂੰ ਬਹੁਤ ਸੋਹਣਾ ਲੱਗਾ ਆ, ਥੋੜ੍ਹਾ ਜਿਹਾ ਬੱਚੇ ਤੋਂ ਅਜੇ ਕਰਦੀ ਜੇ, ਦੋ ਚਾਰ ਦਿਨ ਵਿੱਚ ਸਾਂਭਣੀ ਪਊਗੀ ਝੋਟੀ, ਸੈੱਟ ਹੋ ਜੂਗੀ। ਤੇ ਜੀ ਝੋਟੀ ਸਾਂਭ ਕੇ ਨਾ, ਜਿੱਥੋਂ ਤੱਕ ਮੈਂਹ ਦਾ ਪਿਛਲਾ ਰਿਕਾਰਡ ਆ, ਮੈਂਹ ਦੀ ਜਿਹੜੀ ਚੰਗੀ ਮੈਂਹ ਦੀ ਇਹ ਧੀ ਆ। ਤੇ ਵੀਰ ਜੀ ਝੋਟੀ ਦੁੱਧ ਪਹਿਲਣ ਚੌਦਾਂ ਪੰਦਰਾਂ ਕਿਲੋ ਕੱਢ ਸਕਦੀ ਜੇ। ਬਾਕੀ ਵੀਰ ਜੀ ਜੇ ਤੇ ਝੋਟੀ ਪੰਜ ਸੱਤ ਦਿਨ ਸਾਂਭ ਲਈਏ, ਥੋੜ੍ਹੀ ਟੇਕੇ ਮਾੜੀ ਜਿਹੀ ਮਿਲਣ ਲੱਗ ਪਏ, ਬੱਚੇ ਤੇ ਆ ਜੇ, ਤੇ ਫਿਰ ਤੇ ਝੋਟੀ ਵੀਰ ਜੀ ਭਾਵੇਂ ਇਹ ਡੇਢ ਲੱਖ ਦੀ ਵੇਚ ਦਈਏ, ਜਿੱਡਾ ਕੱਦ ਹੈ ਵੀਰ ਜੀ। ਖੀਰੀ ਝੋਟੀ ਦਾ ਬਹੁਤ ਵੱਡਾ ਕੱਦ ਹੈ, ਥਣ ਤੇ ਵੀਰ ਜੀ ਪੂਰਾ ਲੰਮਾ ਕੱਢਦੀ ਹੈ ਪਸਮ ਕੇ। ਆ ਵੇਖੋ, ਆ ਵੇਖੋ ਵੀਰ ਜੀ, ਸਾਰਾ ਅਜੇ ਜਦੋਂ ਕਾਲਾ ਸੂਚ ਆ ਗਈ ਆ, ਚੋਈ ਗਈ ਆ, ਨਹੀਂ ਤੇ ਝੋਟੀ ਨੇ ਐਂ ਸਾਰਾ ਲੇਵਾ ਭਰਿਆ ਹੀ ਲੱਗਦਾ ਨਹੀਂ ਸੀ ਪਹਿਲਣ ਆ। ਤੇ ਹੁਣ ਵੀਰ ਜੀ ਜੇ ਤੇ ਕੋਈ ਵੀਰ ਭਰਾ ਇੱਦਾਂ ਹੀ ਹਾਲ ਦੀ ਘੜੀ ਇੱਦਾਂ ਝੋਟੀ ਚਲੋ ਸਾਂਭ ਲਵੇ, ਗਾਂਹ ਜਾ ਕੇ ਸੈੱਟ ਸੁੱਟ ਕਰ ਲਏ ਝੋਟੀ, ਦੁੱਧ ਤੇ ਆ ਜੇ ਲਿਆਵੇ, ਫਿਰ ਉਸ ਹਿਸਾਬ ਨਾਲ ਵੀਰ ਜੀ ਲੈਸ ਹੋ ਜਾਊਗੀ। ਤੇ ਹਾਲ ਦੀ ਘੜੀ ਇੱਦਾਂ ਝੋਟੀ ਦਾ ਵੀਰ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਆ, ਇੱਕ ਦਸ ਦੀ ਵੀਰ ਜੀ ਆਪਾਂ ਦੇ ਦਾਂਗੇ। ਤੇ ਚਲੋ ਜੇ ਦਸ ਦਿਨ ਸਾਂਭੀ ਗਈ ਝੋਟੀ, ਕੋਈ ਬਾਰਾਂ ਤੇਰਾਂ ਕਿਲੋ ਚੌਦਾਂ ਕਿਲੋ ਦੁੱਧ ਕੱਢ ਗਈ। ਲੇਵਾ ਵੀਰ ਜੀ ਵੇਖੋ ਅੱਖਾਂ ਵਾਲਾ ਲੱਗਾ ਜੇ, ਆ ਵੇਖੋ, ਆ ਵੇਖੋ ਅੱਖਾਂ ਵਾਲਾ ਲੇਵਾ ਲੱਗਿਆ। ਬਾਕੀ ਹੈ ਇੱਦਾਂ ਵੀਰ ਜੀ ਠੰਡੀ ਆ, ਕੋਈ ਐਡੀ ਗੱਲ ਕੋਈ ਨਹੀਂ ਆ। ਤੇ ਬਾਕੀ ਥੋੜ੍ਹਾ ਜਿਹਾ ਨਾ ਪੀੜ ਪਾੜਨਾ ਕਰਕੇ ਭੰਨੀ ਝੋਟੀ, ਹੈ ਬਹੁਤੀ ਕੂਲੀ ਅਜੇ। ਤੇ ਬਾਕੀ ਵੀਰ ਭਰਾ ਕੋ ਫੋਨ ਲਾਵੇ, ਆਪਾਂ ਮਾਣ ਤਾਣ ਕਰ ਦਾਂਗੇ, ਸੈੱਟ ਹੋ ਜੂਗੀ ਵੀਰ ਜੀ ਝੋਟੀ। ਤੇ ਚੌਥੇ ਨੰਬਰ ਤੇ ਆ ਗਈ ਵੀਰ ਜੀ ਵੈੜ। ਤੇ ਪਹਿਲਾ ਸੂਆ ਵੀਰ ਜੀ ਵੈੜ ਸੂਈ ਜੇ ਤਾਜ਼ੀ ਬਿਲਕੁਲ, ਆਹ ਜਵਾਕ ਜੇ ਮਗਰ ਵੱਛਾ ਜੇ ਦਾ। ਤੇ ਇਹ ਥੱਲੇ ਵੀਰ ਜੀ ਦਸ ਕਿਲੋ ਦੁੱਧ ਗਿਣ ਲਏ, ਕੋਈ ਬੋਲਾ ਗਿਣ ਲਏ, ਚੌਥੇ ਪੰਜਵੇਂ ਦਿਨ ਦੀ ਸੂਈ ਆ, ਦਸ ਕਿਲੋ ਤਿਆਰ ਹੈਗਾ ਜੇ। ਸਾਹੀਵਾਲ ਕ੍ਰੋਸ ਜੇ ਵੀਰ ਜੀ, ਐਡੀ ਚੋਣ ਠੰਡੀ ਆ ਵੈੜ, ਗੱਲ ਹੀ ਨਹੀਂ ਆ, ਭਾਵੇਂ ਕੋਈ ਭੈਣ ਚੋਲੇ ਤੇ ਭਾਵੇਂ ਕੋਈ ਵੀਰ ਚੋਲੇ। ਆ ਵੇਖੋ ਸਾਹੀਵਾਲ ਕ੍ਰੋਸ ਆ ਵੀਰ ਜੀ, ਠੰਡੀ ਧੀਰੀ ਆ, ਜਾਂ ਦੁੱਧ ਵੀ ਮੱਝਾਂ ਵਰਗਾ ਆ, ਨਾ ਇਹਨੇ ਗਰਮੀ ਮਨਾਉਣੀ ਆ। ਤੇ ਜੇ ਵੀਰ ਜੀ ਇਹਦੀ ਮੁੱਲ ਦੀ ਗੱਲ ਕਰੀਏ ਤੇ ਮੁੱਲ ਆਪਾਂ ਕਰਨ ਨੂੰ ਭਾਵੇਂ ਵੀਰ ਜੀ ਚਾਲੀ ਹਜ਼ਾਰ ਕਰ ਲਈਏ, ਇਹ ਪੈਂਤੀ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ, ਹਾਂ ਨਾ ਹੀ। ਤੇ ਵੀਰ ਜੀ ਜੇ ਕੋਈ ਸੇਵਾ ਕਰੂਗਾ ਵੀਰ ਭਰਾ ਤੇ ਦੁੱਧ ਵੀਰ ਜੀ ਨੇ ਤੇਰਾਂ ਕਿਲੋ, ਬਾਰਾਂ ਤੇਰਾਂ ਤੇਰਾਂ ਕਿਲੋ ਕੱਢੀ ਜਾਣਾ ਬੜੇ ਅਰਮਾਨ ਨਾਲ। ਚੋਣ ਚਵਾ ਬਹੁਤ ਪੋਲੀ ਐ ਵੀਰ ਜੀ, ਦੋ ਮਿੰਟਾਂ 'ਚ ਬਹਿੰਦਿਆਂ ਬਹਿੰਦਿਆਂ ਵੈੜ ਚੋ ਲਈਦੀ ਆ। ਵੇਖੋ ਥਣ ਵੇਖੋ ਕਿੱਡਾ ਲੱਗਾ ਇਹਨੂੰ, ਐ ਪਸਮਿਆਂ ਜੇ ਹੋਰ ਕਰ ਲੈਂਦੀ ਆ। ਤੇ ਮਗਰ ਇਹਦਾ ਵੱਛਾ ਜੇ, ਆਹ ਵੇਖੋ ਵੀਰ ਜੀ। ਤੇ ਬਾਕੀ ਵੀਰ ਜੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।
ਤੇ ਬਾਕੀ ਵੀਰਾਂ ਅੱਗੇ ਫੇਰ ਬੇਨਤੀ ਹੈ ਵੀਰ ਜੀ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਰ ਜੀ ਸ਼ੇਅਰ ਕਰਿਆ ਕਰੋ, ਤੇ ਕੋਈ ਵੀਰ ਭਰਾ ਫੋਨ ਲਾਵੇ, ਮਾਣ ਵੱਧ ਤੋਂ ਵੱਧ ਕਰਾਂਗੇ। ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।